ਬੱਗਾ ਜੀ, 3.5 ਕਰੋੜ ਦੀਆਂ ਜਿਹੜੀ ਮਸ਼ੀਨਰੀ ਹੈ, ਉਹ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਰੋਪੜ ਦੇ ਫਾਇਰ ਬ੍ਰਿਗੇਡ ਨੂੰ ਜਿਹੜੀ ਮਿਲੀ ਹੈ, ਜਿਹਦੇ ਨਾਲ ਕਿ ਬੱਗਾ ਜੀ ਕਿਸੇ ਵੀ ਤਰ੍ਹਾਂ ਦੀ ਅੱਗ ਜਿਹੜੀ ਹੈ ਉਹ ਬੁਝਾਈ ਜਾ ਸਕਦੀ ਹੈ। ਸੋ ਇਸ ਕਰਕੇ ਜਿਹੜਾ ਰੋਪੜ ਦਾ ਫਾਇਰ ਬ੍ਰਿਗੇਡ ਸਿਸਟਮ ਹੈ, ਜਿਹੜਾ ਪਹਿਲਾਂ ਇਕਵਿਪਡ ਨਹੀਂ ਸੀਗਾ, ਹੁਣ ਫੁੱਲੀ ਇਕਵਿਪਡ ਹੈ। ਵੱਡੇ ਵੱਡੇ rescue tender, multipurpose tender, QR ਜੀਪਾਂ ਉਹ ਇੱਥੇ ਹੁਣ ਮੌਜੂਦ ਨੇ, ਮਿਨੀ ਫਾਇਰ ਟੈਂਡਰ ਵੀ ਮੌਜੂਦ ਨੇ। ਸੋ ਜਿਹੜਾ ਹੁਣ ਅੱਜ ਨਵਾਂ ਮਲਟੀਪਰਪਸ ਟੈਂਡਰ ਮਿਲਿਆ, ਉਹਦੀ ਕੀਮਤ ਕਰੀਬ ਕਰੀਬ 1 ਕਰੋੜ ਰੁਪਈਆ ਹੈ। ਜਿਹੜਾ ਮਿਨੀ ਫਾਇਰ ਟੈਂਡਰ ਮਿਲਿਆ, ਉਹਦੀ ਕੀਮਤ ਕਰੀਬ ਕਰੀਬ 50 ਲੱਖ ਰੁਪਈਆ ਹੈ। QR jeep ਦੀ ਕੀਮਤ ਕਰੀਬ ਕਰੀਬ 30 ਲੱਖ ਰੁਪਈਆ ਹੈ। ਰੈਸਕਿਊ ਟੈਂਡਰ ਪਹਿਲਾਂ ਸਾਨੂੰ ਮਿਲਿਆ ਸੀ, ਉਹ 1.5 ਕਰੋੜ ਦਾ ਹੈ। 19 ਜਣਿਆਂ ਦਾ ਫਾਇਰ ਦਾ ਸਟਾਫ ਵੀ ਇੱਥੇ ਨਵਾਂ ਆ ਚੁੱਕਿਆ।
ਕਿੰਨੀਆਂ ਗੱਡੀਆਂ, ਕਿੰਨਾ ਪੈਸਾ ਜਿਹੜਾ ਸਰਕਾਰ ਵੱਲੋਂ?
ਇਹ ਸਾਰੀ ਮਸ਼ੀਨਰੀ ਦੀ ਕੀਮਤ ਜਿਹੜੀ ਹੈ 3.5 ਕਰੋੜ ਰੁਪਈਆ ਬਣਦੀ ਹੈ, ਜਿਹੜੀ ਰੋਪੜ ਨੂੰ ਜਿਹੜੀ ਹੈ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਮਿਲ ਚੁੱਕੀ ਹੈ। ਜਿਹੜਾ 19 ਜਣਿਆਂ ਦਾ ਸਟਾਫ ਹੈ ਉਹ ਅਲੱਗ ਤੋਂ ਜੀ।
ਟੋਟਲ ਗੱਡੀਆਂ ਹੁਣ?
ਟੋਟਲ ਗੱਡੀਆਂ ਦਾ ਹੁਣ ਦੇਖੋ, ਆ ਤੁਹਾਡੇ ਸਾਹਮਣੇ ਸਾਰੀ ਫਾਇਰ ਬ੍ਰਿਗੇਡ ਭਰੀ ਹੋ ਪਈ ਹੈ। ਤਿੰਨ, ਮੇਰੇ ਖਿਆਲ 6 ਕੁ ਗੱਡੀਆਂ ਸ਼ਾਇਦ ਇਹਨਾਂ ਕੋਲ, 6 ਗੱਡੀਆਂ ਟੋਟਲ ਹੋ ਗਈਆਂ ਜੀ। ਗੱਡੀਆਂ ਵੀ ਆਮ ਨਹੀਂ ਆ, ਉਹ 1.5-1.5 ਕਰੋੜ ਦੀਆਂ ਗੱਡੀਆਂ, ਜਿਹੜੀਆਂ ਹਰ ਤਰ੍ਹਾਂ ਦੀ ਐਮਰਜੈਂਸੀ ਨੂੰ ਜਿਹੜੀਆਂ ਨਜਿੱਠ ਸਕਦੀਆਂ ਨੇ।